ਫਿਰ ਮਨ ਚਿਤਵਿਆ ਫਲ ਮਿਲੇਗਾ। ਉਚਰਤ ਗੁਣ ਗੋਪਾਲ ਜਸ ਉਚਾਰਨ ਕਰ, ਜਪ ਮੁਖ ਤੋਂ ਉਚਾਰਨ ਕਰ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਸਤਨਾਮ ਸਦਾ ਸਤਨਾਮ। ਉਹ ਧਰਤੀ ਦੇ ਮਾਲਕ ਦੇ ਗੁਣ ਜਿਹੜੇ ਆ ਉਹਨਾਂ ਨੂੰ ਗਾ, ਉਹਨਾਂ ਨੂੰ ਧਿਆ, ਉਹਨਾਂ ਦਾ ਆਰਾਧਨ ਕਰ। ਕੀ ਹੋਵੇਗਾ? ਦੂਰ ਤੇ ਜਮ ਭਾਗੈ। ਜਮ ਜਿਹੜੇ ਦੁੱਖ ਦੇਣ ਵਾਲੇ ਵੈਰੀ ਨੇ ਉਹ ਦੂਰ ਤੋਂ ਹੀ ਭੱਜ ਜਾਣ। ਕਦੋਂ? ਜਦੋਂ ਰੱਬ ਵੱਲ ਨੂੰ ਚੱਲ ਪਿਆ, ਆਪਾ ਸਵਾਰਨ ਲੱਗ ਪਿਆ। ਮਹਾਰਾਜ ਬਾਬਾ ਫਰੀਦ ਸਾਹਿਬ ਦੇ ਬਚਨ ਨੇ ਜੀ, ਉਹ ਵੀ ਇਹ ਬਚਨ ਕਹਿੰਦੇ ਨੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਕਈ ਵਾਰ ਪ੍ਰਚਾਰ ਕਰਦੇ ਆ, ਪਸਾਰ ਕਰਦੇ ਆ, ਗੱਲਾਂ ਬੜੀਆਂ ਧਾਰਮਿਕ ਕਰਦੇ ਆ, ਧਰਮ ਦੀ ਧੁਜਾ ਨੂੰ ਉੱਚਾ ਲਹਿਰਾਉਣਾ ਚਾਹੁੰਦੇ ਆ, ਪਰ ਜੀਵਨ ਨਹੀਂ ਹੁੰਦਾ, ਉਸ ਪਾਸੇ ਨੂੰ ਚੱਲਿਆ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਗੱਲਾਂ ਕਰਦੇ ਜੀਵਨ ਵਿੱਚ ਨਹੀਂ ਹੈ ਤੇ ਕੁਝ ਨਹੀਂ ਹੋਵੇਗਾ। ਜੇ ਤੇਰੇ ਜੀਵਨ ਵਿੱਚ ਆ ਨਾ, ਫਿਰ ਦੁੱਖ ਨਹੀਂ ਆਵੇਗਾ, ਦੁੱਖ ਵੀ ਦੂਰ ਹੋ ਜਾਣਗੇ। ਜਦੋਂ ਨਿਰੰਕਾਰ ਵੱਲ ਨੂੰ ਅੰਦਰੋਂ ਤੁਰਿਆ ਹੋਇਆ, ਜੁੜਿਆ ਹੋਇਆ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਹ ਸਾਧੂ ਗੋਬਿੰਦ ਭਜਨ, ਜਿੱਥੇ ਸਾਧ ਸੰਗਤ ਔਰ ਸਤਿਗੁਰੂ ਦਾ ਸੰਗ, ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸ ਮਾਲਕ ਵਾਹਿਗੁਰੂ ਜਿਹੜਾ ਧਰਤੀ ਦੀ ਪਾਲਣਾ ਕਰਦਾ, ਗ੍ਰੰਥਾਂ ਕਰਕੇ ਜਾਣਨੇ ਜੋਗ ਨਾ, ਉਹ ਵਾਹਿਗੁਰੂ ਦਾ ਭਜਨ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਬਚਨ ਕਰਦੇ ਨੇ। ਮਹਾਰਾਜ ਕਹਿੰਦੇ ਆ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਜਿੱਥੇ ਜਿੱਥੇ ਸਿਮਰਨ ਹੁੰਦਾ ਹੈ, ਜਿੱਥੇ ਜਿੱਥੇ ਤੋਂ ਭਾਵ ਬਾਰੀ ਵੀ ਜਿਹੜੀਆਂ ਜਿਹੜੀਆਂ ਜਗ੍ਹਾ ਤੇ, ਤੇ ਜਿੱਥੇ ਜਿੱਥੇ ਤੋਂ ਭਾਵ ਜਿਹੜੇ ਜਿਹੜੇ ਹਿਰਦੇ ਅੰਦਰ, ਜਿਹੜੇ ਜਿਹੜੇ ਸਰੀਰ ਵਿੱਚ ਬੰਦਗੀ ਹੋ ਰਹੀ, ਰੱਬ ਦਾ ਚਿੰਤਨ ਕੀਤਾ ਜਾ ਰਿਹਾ ਹੈ, ਉੱਥੇ ਉੱਥੇ ਮਹਾਰਾਜ ਇੱਥੇ ਵੀ ਬਚਨ ਕਰਦੇ, ਜਹ ਸਾਧੂ ਗੋਬਿੰਦ ਭਗੋਬਿੰਦ ਭਜਨ, ਜਿੱਥੇ ਰੱਬ ਦੀ ਬੰਦਗੀ ਹੋ ਰਹੀ, ਇਬਾਦਤ ਹੋ ਰਹੀ, ਰੱਬ ਨੂੰ ਚਿਤਵਿਆ ਜਾ ਰਿਹਾ ਹੈ। ਕਹਿੰਦੇ ਕੀਰਤਨ ਨਾਨਕ ਨੀਤ, ਉਹ ਪਰਮਾਤਮਾ ਦੀ ਕੀਰਤੀ, ਕੀਰਤਨ ਭਗਤੀ, ਕੀਰਤੀ, ਉਹਦਾ ਯਾਦ ਕਰਨਾ, ਉਹਦਾ ਸਿਮਰਨ ਕਰਨਾ।
ਇਹ ਭਗਤੀ ਹੋ ਰਹੀ ਹੈ, ਨਹੀਂ ਕਿ ਅੱਜ ਮੈਂ ਗੁਰਦੁਆਰੇ ਸਤ ਸੰਗਤ ਚ ਆ ਗਿਆ ਤੇ ਬਾਈ ਕੰਮ ਚੱਲਦਾ ਰਹੇਗਾ। ਨਹੀਂ, ਨੀਤ ਨਿਤ ਹਰ ਰੋਜ਼ ਕਰਨਾ, ਜਪਣਾ, ਜੁੜਨਾ, ਤੁਰਨਾ, ਭਲਾ ਚਿਤਵਣਾ, ਭਲਾ ਕਰਨਾ। ਮਹਾਰਾਜ ਕਹਿੰਦੇ ਆ, ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਨਿਤ ਨੇਮ ਜਿਹਨੂੰ ਕਹਿੰਦੇ ਆ, ਨਿਤ ਨੇਮ ਕਹਿੰਦੇ ਆ ਨਾ। ਤੇ ਕਿਤੇ ਮਹੀਨੇ ਪਿੱਛੋਂ ਕਰ ਲਿਆ ਤੇ ਕਹਿੰਦੇ ਜੀ ਮੈਂ ਨਿਤਨੇਮੀ ਹੁੰਨਾ। ਕਿਹੜਾ? ਨਿਤ ਹਰ ਰੋਜ਼ ਨੇਮ ਨਿਜ਼ਮ ਨੂੰ ਨਿਭਾਉਣਾ। ਇਹ ਮੇਰਾ ਨਿਜ਼ਮ ਹੈ, ਮੈਂ ਗੁਰਦੁਆਰਾ ਸਾਹਿਬ ਜਾਣਾ ਹੈ। ਨਿਜ਼ਮ ਹੈ ਸੇਵਾ ਕਰਨੀ ਹੈ, ਨਿਜ਼ਮ ਹੈ ਕਥਾ ਕਰਨੀ, ਕਥਾ ਸੁਣਨੀ ਆ, ਔਰ ਨਿਜ਼ਮ ਹੈ ਕੀਰਤਨ ਕਰਨਾ, ਕੀਰਤਨ ਸੁਣਨਾ ਹੈ। ਨਿਜ਼ਮ ਹੈ ਮੈਂ ਭਲੇ ਪਾਸੇ ਕੁਝ ਦੇਸ਼ ਕੌਮ ਦੇ ਭਲੇ ਲਈ ਸਮਾਂ ਕੱਢਣਾ ਹੈ। ਨਿਜ਼ਮ ਹੈ ਮੇਰਾ ਕਿ ਮੈਂ ਪਹਿਲਾਂ ਸਭ ਤੋਂ ਗੁਰੂ ਗੁਰੂ ਜਪਣਾ ਹੈ, ਗੁਰੂ ਦੀ ਬਾਣੀ ਪੜ੍ਹਨੀ ਹੈ। ਮਹਾਰਾਜ ਕਹਿੰਦੇ ਨਿਜ਼ਮ ਜਿਹੜਾ ਨਿਭਾਉਂਦਾ ਹੈ, ਜਿਹੜਾ ਜਪਦਾ ਹੈ, ਭਗਤੀ ਬੰਦਗੀ ਵਾਲਾ ਹੈ, ਤੇ ਫਿਰ ਧਰਮਰਾਜ ਜਮਰਾਜ ਆਪਣੇ ਜਮਾਂ ਨੂੰ ਇਹ ਗੱਲ ਕਹਿੰਦਾ ਹੈ, ਅਣਾ ਹਉ ਅਣਾ ਤੂੰ। ਉਹ ਕਹਿੰਦਾ ਨਾ ਤਾਂ ਮੈਂ ਤੇ ਨਾ ਤੁਸੀਂ ਉਹਨੂੰ ਜਾ ਕੇ ਦੁੱਖ ਦੇਣ ਵਾਲੇ ਬੰਦਗੀ ਵਾਲੇ ਨੂੰ ਜੇ ਦੁੱਖ ਦੇਵੋਗੇ ਤੇ ਉਹਦੇ ਬਾਬਤ ਜਿਹੜੀ ਪਰਮਾਤਮਾ ਨੇ ਸਜ਼ਾ ਦੇਣੀ ਹੈ ਨਾ, ਪਰਮਾਤਮਾ ਵੱਲੋਂ ਜਿਹੜੀ ਝਾੜ ਝੰਬ ਹੋਣੀ ਆ, ਉਹਦੇ ਵਿੱਚ ਨਾ ਤੁਸੀਂ ਔਰ ਜਿਹੜੀ ਇਹ ਗੁਸਤਾਖੀ ਕਰਨ ਵਾਲੇ ਤੇ ਮੈਂ ਤੁਹਾਨੂੰ ਭੇਜਾਂਗਾ ਤੇ ਨਾ ਮੈਂ। ਅਣਾ ਹਉ ਅਣਾ ਤੂੰ ਨਹਿ ਛੁਟੈ। ਕਹਿੰਦੇ ਕਦੇ ਛੁਟਕਾਰਾ ਨਹੀਂ ਹੋਵੇਗਾ, ਕਦੇ ਬਖਸ਼ੇ ਨਹੀਂ ਜਾਵਾਂਗੇ। ਇਸ ਕਰਕੇ ਔਰ ਜਮਰਾਜ ਕਹਿੰਦਾ ਆ, ਨਿਕਟ ਨਾ ਜਾਈਓ ਦੂਤ, ਉਹਦੇ ਨੇੜੇ ਨਾ ਜਾਇਆ ਜੇ, ਕਿਤੇ ਉਹਨੂੰ ਸਤਾ ਨਾ ਬਿਹਾ ਜੇ। ਉਹ ਪ੍ਰਭੂ ਨੂੰ ਜਪਣ ਵਾਲਾ, ਪ੍ਰਭੂ ਦੇ ਪਿਆਰੇ ਹੀ ਉਹਦੇ ਨੇੜੇ ਜਾਣਗੇ, ਦੂਜੇ ਉਹਦੇ ਨੇੜੇ ਨਹੀਂ ਜਾਣਗੇ। ਔਰ ਉਹਦੇ ਨੇੜੇ ਨਾ ਜਾਇਆ ਜੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹਨੂੰ ਜਪ, ਜਮ ਜਿਹੜਾ ਹੈ ਉਹ ਭੱਜ ਜਾਵੇਗਾ, ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪਵੇਗਾ। ਨਹੀਂ ਤੇ ਜਨਮ ਜਿਹੜਾ ਹੈ ਇਹ ਜੀਵਨ ਮਿਲਿਆ ਅਜਾਈਂ ਚਲਾ ਜਾਏਗਾ। ਮਹਾਰਾਜ ਕਹਿੰਦੇ ਆਪੀ ਨੇ ਭੋਗ ਭੋਗੈ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੁਆ ਦੁਨੀਦਾਰ ਗਲ ਸੰਗਲ ਘਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ। ਅੱਗੇ ਜਿਹੜਾ ਹੈ ਨਾ, ਇਹ ਨਹੀਂ ਵੇਖਿਆ ਜਾਣਾ ਕਿੰਨੀ ਦੌਲਤ, ਕਿੰਨੀ ਇਹਨੇ ਪ੍ਰਾਪਰਟੀ ਬਣਾਈ ਆ। ਅੱਗੇ ਉਹਦੀ ਕਰਨੀ ਤੇ ਕੀਰਤ ਕਿੰਨੀ, ਪਰਮਾਤਮਾ ਦੀ ਕੀਰਤੀ, ਵਡਿਆਈ, ਸ਼ੋਭਾ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਫਿਰ ਉਹਨੂੰ ਲੇਖਾ ਸਮਝਾਇਆ ਗਿਆ ਤੂੰ ਕੀ ਕੁਝ ਕਰਦਾ ਰਿਹਾ, ਆ ਦੇਖ ਤੂੰ ਆ ਵੀ ਕੀਤਾ, ਆ ਵੀ ਕੀਤਾ, ਬਹਿ ਲੇਖਾ ਕਰ ਸਮਝਾਇਆ। ਤੇ ਜੇ ਰੱਬ ਨੂੰ ਜਪਿਆ ਨਾ, ਫਿਰ ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਕਹਿੰਦੇ ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਵਈ ਪਾਉਂਦਾਈ। ਔਰ ਕਹਿਣ ਲੱਗੇ ਉਦੋਂ ਜਦੋਂ ਲੇਖਾ ਦੱਸ ਦਿੱਤਾ ਨਾ, ਕਰਦਾ ਤਾਂ ਤੂੰ ਆਹ ਕੁਝ ਰਿਹਾ, ਤੇ ਉਹਦੇ ਲਈ ਰੱਬ ਦੇ ਘਰ ਵਿੱਚ ਜਗ੍ਹਾ ਨਾ ਰਹੀ ਬੈਠਣ ਵਾਸਤੇ, ਖਲੋਣ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਸੁਣੀਏ ਕਿਆ ਰੁਆਇਆ। ਹੁਣ ਰੋਂਦਾ ਕੁਰਲਾਂਦਾ ਧਾਹਾਂ ਮਾਰਦਾ ਹੈ ਕਿ ਕੋਈ ਮੇਰੀ ਪੁਕਾਰ ਸੁਣੇ, ਕੋਈ ਮੇਰੀ ਬਾਂਹ ਪਕੜੇ। ਮਹਾਰਾਜ ਸਾਹਿਬ ਕਹਿੰਦੇ ਮਨ ਅੰਧੈ ਜਨਮ ਗਵਾਇਆ, ਮਨ ਅਗਿਆਨ ਵਿੱਚ ਲੱਗ ਕੇ ਜਨਮ ਵਿਅਰਥ ਗਵਾ ਦਿੱਤਾ, ਬਰਬਾਦ ਕਰ ਦਿੱਤਾ, ਆਬਾਦ ਨਾ ਹੋ ਸਕਿਆ, ਕਿਉਂਕਿ ਮਾੜੀ ਚਿਤਵਣੀ ਮਾੜੇ ਪਾਸੇ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਪਰਮਾਤਮਾ ਨੂੰ ਆਰਾਧ ਔਰ ਦੂਖ ਨਾ ਲਾਗੈ ਕਦੇ ਤੁਧ ਪਾਰ ਬ੍ਰਹਮ ਚੇਤਾਰੇ। ਤੈਨੂੰ ਕਦੇ ਦੁੱਖ ਨਹੀਂ ਲੱਗੇਗਾ ਜੇ ਤੂੰ ਪਰਮਾਤਮਾ ਨੂੰ ਚੇਤੇ ਕਰੇ, ਆਰਾਧਨ ਕਰੇ। ਜਮ ਕੰਕਰ ਨੇੜ ਨਾ ਆਵਈ, ਜਮ ਜੰਦਾਰ ਨਾ ਆਵੀ ਨੇੜੇ। ਜਮ ਜਿਹੜਾ ਅਰੀ ਜਿੰਦ ਦਾ ਵੈਰੀ ਆ, ਉਹ ਤੇਰੇ ਨੇੜੇ ਨਹੀਂ ਆਵੇਗਾ, ਬਾਹਰੀ ਤੌਰ ਤੇ ਦੁੱਖ ਨੇੜੇ ਨਹੀਂ ਆਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਗੁਰ ਸਿੱਖ ਪਿਆਰੇ, ਇਹ ਰੱਬ ਦੇ ਨਾਲ ਪਿਆਰ ਕਰਨ ਵਾਲੇ, ਔਰ ਜਮ ਤੇਰੇ ਨੇੜੇ ਨਹੀਂ ਆਵੇਗਾ ਔਰ ਦੁੱਖ ਨੇੜੇ ਨਹੀਂ ਆਵੇਗਾ, ਸਤਾਵੇਗਾ ਨਹੀਂ, ਤੈਨੂੰ ਡੁਲਾ ਨਹੀਂ ਸਕੇਗਾ। ਜੇ ਕਿਤੇ ਰੱਬ ਦਾ ਆਰਾਧਨ ਕਰਦਾ ਹੈ, ਪਰਮਾਤਮਾ ਦੇ ਮੁਤੱਲਕ ਜੀਵਨ ਬਸਰ ਕਰਦਾ ਹੈ। ਮਹਾਰਾਜ ਕਹਿੰਦੇ RAM ਨਾਮ ਜੋ ਜਨ ਜਪੈ, ਜਿਹੜਾ ਜਨ ਜੀਵ ਪਰਮਾਤਮਾ ਵਾਹਿਗੁਰੂ ਦਾ ਜਿਹੜਾ ਰਮਿਆ ਹੋਇਆ ਦਾਤਾ ਹੈ ਨਾ, ਉਹਦਾ ਨਾਮ ਜਿਹੜਾ ਜਪਦਾ ਹੈ, ਅਨ ਦਿਨ ਸਦ ਜਾਗੈ। ਕਹਿੰਦੇ ਉਹ ਰਾਤ ਬਾ ਦਿਨੇ ਜਾਗਦਾ। ਇਹਦੇ ਤੋਂ ਇਹ ਭਾਵਨਾ ਲੈ ਦੇਣਾ ਕਿ ਉਹਨੂੰ ਨੀਂਦ ਨਹੀਂ ਆਉਂਦੀ, ਨਹੀਂ, ਉਹ ਸੌਂਦਾ ਹੈ ਤੇ ਸੁੱਤਾ ਹੋਇਆ ਵੀ ਸਾਵਧਾਨ ਹੁੰਦਾ ਹੈ, ਸੁੱਤਿਆਂ ਵੀ ਸਿਮਰਨ ਚੱਲਦਾ ਹੈ। ਸੌਂਦੇ ਵਾਹੂ ਵਾਹੂ ਉਚਰੈ, ਉੱਠਦੇ ਵੀ ਵਾਹੂ ਕਰੇਣ। ਉਹ ਸੌਣ ਵੇਲੇ ਵੀ ਜਪਦਾ ਹੈ, ਗੁਰਬਾਣੀ ਸੁਣਦਾ ਹੈ ਤੇ ਨੀਂਦ ਆ ਜਾਂਦੀ ਹੈ, ਉਹ ਬਾਣੀ ਹੀ ਉਹਦੇ ਸੁਪਨਿਆਂ ਦਾ ਰੂਪ ਬਣ ਕੇ ਚੱਲਦੀ ਏ। ਸੁੱਤੇ ਪਏ ਦੇ ਮੁਖ ਦੇ ਵਿੱਚੋਂ ਵੀ ਵਾਹਿਗੁਰੂ ਦਾ ਨਾਮ ਨਿਕਲਦਾ ਹੈ, ਰੱਬ ਦਾ ਨਾਮ ਨਿਕਲਦਾ ਹੈ। ਜਿਹਦੇ ਸੁੱਤੇ ਸੁੱਤਿਆਂ ਹੋਇਆਂ ਮੁਖ ਵਿੱਚੋਂ ਵੀ ਇਹ ਬਚਨ ਨਿਕਲਦੇ ਆ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਮੇਰੇ ਤਨ ਦਾ ਚਮੜਾ ਉਤਾਰੋ, ਉਹਦੀਆਂ ਜੁੱਤੀਆਂ ਤਿਆਰ ਕਰਾਵੋ, ਤੇ ਐਸਾ ਜਿਹੜਾ ਸੁੱਤਾ ਹੋਇਆ ਵੀ ਵਾਹਿਗੁਰੂ ਵਾਹਿਗੁਰੂ ਕਰਦਾ, ਰੱਬ ਰੱਬ ਕਰਦਾ ਹੈ ਨਾ, ਉਹਦੇ ਕਦਮਾਂ ਵਿੱਚ ਪਵਾ ਦਿਓ। ਉਹ ਕਹਿਣ ਲੱਗੇ, ਕਬੀਰ ਸੁਪਨੇ ਹੂ ਬਰੜਾਈ ਕੈ, ਜੇ ਮੁਖ ਨਿਕਸੈ ਰਾਮ, ਤਾ ਕੀ ਪਗ ਕੀ ਪਨਹੀ, ਮੇਰੇ ਤਨ ਕੋ ਚਾਮ। ਕਹਿੰਦੇ ਉਹ ਸਾਵਧਾਨ ਰਹਿੰਦਾ ਹੈ, ਉਹ ਸੁੱਤਾ ਹੋਇਆ ਸੁਪਨੇ ਵਿੱਚ ਵੀ ਔਰ ਜਿਹੜਾ ਮਾੜੇ ਪਾਸੇ ਨਹੀਂ ਜਾਂਦਾ, ਕੁਸੰਗਤ ਵਿੱਚ ਨਹੀਂ ਜਾਣਾ ਕਰਦਾ, ਉਹ ਸਾਵਧਾਨ ਰਹਿੰਦਾ ਆ। ਮਹਾਰਾਜ ਕਹਿੰਦੇ, ਤੰਤ ਮੰਤਰ ਨ ਜੋ ਵਾਈ, ਔਰ ਤੰਤਰ ਮੰਤਰ ਆਦਿ ਜਿਹੜੇ ਨੇ ਉਹਦੇ ਉੱਪਰ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਔਰ ਤੰਤਰਾਂ ਮੰਤਰਾਂ ਵਾਲੇ ਬੜੇ ਫਿਰਦੇ, ਜਿਹੜਾ ਗੁਰੂ ਲੜ ਲੱਗਾ ਹੈ, ਜਿਹਨੂੰ ਗੁਰੂ ਤੇ ਭਰੋਸਾ ਹੈ, ਗੁਰੂ ਨੂੰ ਜਪਦਾ ਹੈ, ਗੁਰੂ ਤੋਂ ਸਿਵਾਏ ਹੋਰ ਕਿਤੇ ਵੀ ਉਹਦਾ ਕੋਈ ਖਿਆਲ ਨਹੀਂ, ਬਾਣੀ ਪੜ੍ਹਨ ਵਾਲਾ ਹੈ, ਉਹਦੇ ਤੇ ਇਹ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਤਿਤ ਚਾਖ ਨਾ ਲਾਗੈ, ਕਹਿਣ ਲੱਗੇ ਮਾੜੀ ਨਜ਼ਰ ਵੀ ਉਹਦੇ ਤੇ ਨਹੀਂ ਪਹੁੰਚ ਸਕੇਗੀ। ਕਹਿੰਦੇ ਆ ਨਾ ਜੀ ਇਹਨੂੰ ਨਜ਼ਰ ਲੱਗ ਗਈ, ਉਹ ਕੀ ਹੈ? ਮਾੜੀ ਨਜ਼ਰ ਪੈ ਗਈ, ਮਾੜੀ। ਮਹਾਰਾਜ ਸਾਹਿਬ ਕਹਿੰਦੇ ਕਿਉਂ ਪਈ? ਕਿਉਂਕਿ ਗੁਰੂ ਗੁਰੂ ਜਪਿਆ ਨਹੀਂ। ਉਹ ਸ਼ਰੀਰ ਨੇ ਗੁਰੂ ਗੁਰੂ ਜਪੇ, ਤੇਰੇ ਵੱਲੇ ਮਾੜੀ ਤੱਕਣੀ ਵੀ ਤੈਨੂੰ ਛੋਹ ਨਹੀਂ ਸਕੇਗੀ। ਉਹ ਤਾਂ ਕਿਧਰੇ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਤੰਤ ਮੰਤ ਪਾਖੰਡ ਨ ਜਾਣਾ, ਰਾਮ ਹਿਰਦੈ ਮਨ ਮਾਨਿਆ। ਹਿਰਦੇ ਦੇ ਵਿੱਚ ਪ੍ਰਭੂ ਦਾ ਵਾਸਾ ਹੋਇਆ ਹੈ, ਤਾਂ ਜਾ ਕੇ ਐਸਾ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਸ ਵਾਹਿਗੁਰੂ ਨੂੰ ਜਪ, ਆਰਾਧਨ ਕਰ, ਉਹਦਾ ਨਾਮ ਜਪੇਗਾ ਤੇ ਤਾਂ ਜਾ ਕੇ ਪਾਰ ਉਤਾਰਾ ਹੋਵੇਗਾ ਈ। ਫਿਰ ਤੇਰਾ ਪਾਰ ਉਤਾਰਾ ਹੋਵੇਗਾ ਜਦੋਂ ਜਪੇਗਾ। ਜਿੰਨਾ ਚਿਰ ਜਪਦਾ ਨਹੀਂ, ਪੱਲੇ ਕੁਝ ਹੈ ਨਹੀਂ, ਤੇ ਕਈ ਵਾਰ ਔਰ ਹੋਰ ਹੀ ਵਿਚਾਰਾਂ ਦੇਣ ਲੱਗ ਜਾਂਦਾ ਹੈ ਜੀਵ। ਮਹਾਰਾਜ ਕਹਿੰਦੇ ਨਹੀਂ, ਜੀਵਨ ਕਮਾ, ਪ੍ਰਭੂ ਨੂੰ ਧਿਆ, ਫੇਰ ਤੇਰਾ ਪਾਰ ਉਤਾਰਾ ਹੋਣਾ ਏ। ਸਤਿਗੁਰ ਸ਼ਬਦ ਸੁਰਤ ਲਿਵ ਮੂਲ ਮੰਤਰ। ਧੰਨ ਸਤਿਗੁਰੂ ਮਹਾਰਾਜ ਦੇ ਸ਼ਬਦ ਦੀ ਵਡਿਆਈ ਕਰਦਿਆਂ ਮਹਾਂਪੁਰਸ਼ਾਂ ਨੇ ਸਮਝਾਣਾ, ਕਹਿਣ ਲੱਗੇ ਔਰ ਬੜੇ ਪ੍ਰੇਮ ਦੇ ਨਾਲ ਸੰਸਾਰ ਦੇ ਅੰਦਰ ਸ੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਸ਼ਾਂ ਦੇ ਵੇਲੇ ਦੀ ਵਿਚਾਰ ਦੱਸਿਆ ਕਰਦੇ ਸਨ। ਕਹਿਣ ਲੱਗੇ, ਕੋਈ ਐਸਾ ਗੁਰੂ ਕਾ ਸਿੱਖ ਬੜਾ ਨਾਮ ਅਭਿਆਸੀ, ਤੇ ਉਹ ਨਾਮ ਅਭਿਆਸੀ ਜਿਹੜਾ ਸਿੰਘ ਸੀ ਨਾ, ਨਿਤਨੇਮ ਵਿੱਚ ਪੱਕਾ, ਜੀਵਨ ਵਿੱਚ ਪੱਕਾ, ਮਰਜ਼ਾਦਾ ਵਿੱਚ ਰਹਿਣ ਵਾਲਾ, ਤੇ ਲਾਗੇ ਕੋਈ ਐਸਾ ਤੰਤਰ ਮੰਤਰ ਵਾਲਾ ਆ ਗਿਆ, ਜਾਦੂਗਰੀ ਜਿਹੀ ਦਿਖਾਉਣ ਆ ਗਿਆ। ਉਹ ਕਦੇ ਕਿਸੇ ਨੂੰ ਕੁਝ ਕਰ ਦੇਵੇ, ਕਿਸੇ ਨੂੰ ਜਿਵੇਂ ਕਰੰਟ ਲੱਗਦਾ, ਕਿਸੇ ਨੂੰ ਕੋਈ ਛਲ ਜਿਹਾ ਕਰੇ, ਕੋਈ ਡਰਦਾ ਅੱਗੇ ਨਾ ਹੋਵੇ। ਉਹ ਸਿੰਘ ਖੜਾ ਸੀ, ਉਹ ਜਾ ਕੇ ਅੱਗੇ ਚਲਾ ਗਿਆ। ਕਹਿੰਦਾ, ਹਾਂ ਬਈ ਦੱਸ ਕੀ ਕਰ। ਉਹਨੇ ਉਹਦੇ ਹੱਥ ਵਿੱਚ ਕਹਿੰਦੇ ਕੱਚਾ ਧਾਗਾ ਦੇ ਦਿੱਤਾ, ਧਾਗਾ ਫੜਾਤਾ ਤੇ ਆਪਦੇ ਮੰਤਰ ਨਾਲ ਉਹਨੂੰ ਕੁਝ ਪੜ੍ਹਿਆ ਤੇ ਪੜ੍ਹ ਕੇ ਚਾਹਿਆ ਬਈ ਇਹਨੂੰ ਜਿਵੇਂ ਲਾਈਟ ਲੱਗਦੀ ਇਹਨੂੰ ਮੈਂ ਸਾੜ ਦੇਵਾਂ। ਉਹ ਧਾਗੇ ਤੇ ਉਹਦਾ ਪੜ੍ਹਿਆ ਮੰਤਰ ਉਹ ਅੱਗ ਦੀ ਲਾਟ ਵਾਂਗੂ ਅੱਧ ਚ ਗਿਆ। ਕਹਿੰਦੇ ਵਾਪਸ ਆ ਕੇ ਉਸੇ ਜਾਦੂਗਰ ਜਿਹੇ ਨੂੰ ਸਿੱਟ ਦਿੱਤਾ ਉਹਨੇ। ਜਦੋਂ ਸਿੱਟ ਦਿੱਤਾ ਤੇ ਉਹ ਤੜਪ ਕੇ ਡਿੱਗਿਆ ਤੇ ਉੱਠ ਕੇ ਉਹ ਸਿੰਘ ਦੇ ਕਦਮ ਫੜ ਲਏ। ਕਹਿੰਦਾ, ਭਲਿਆ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ ਵੀ ਤੂੰ ਖੁਦ ਜਾਦੂਗਰ ਹੈ, ਤੂੰ ਖੁਦ ਮੰਤਰ ਜਾਣਦਾ। ਕਹਿੰਦਾ, ਮੈਂ ਤੇਰੇ ਵਰਗੇ ਮੰਤਰ ਕੋਈ ਨਹੀਂ ਜਾਣਦਾ। ਕਹਿੰਦੇ, ਨਹੀਂ, ਐਸਾ ਨਹੀਂ ਹੋ ਸਕਦਾ, ਮੇਰਾ ਇਹ ਮੰਤਰ ਰੁਕ ਨਹੀਂ ਸਕਦਾ ਚਲਾਇਆ ਹੋਇਆ, ਇਹ ਰੁਕ ਕੇ ਵਾਪਸ ਮੇਰੇ ਤੇ ਕਿਵੇਂ ਆ ਗਿਆ ਹੈ? ਕਹਿਣ ਲੱਗਾ, ਸੱਜਣਾ, ਤੂੰ ਕੱਚੇ ਪਿੱਚੇ ਪਿੱਲੇ ਮੰਤਰ ਪੜ੍ਹਦਾ ਹੈ ਤੇ ਮੈਂ ਜਿਹੜਾ ਮੰਤਰ ਪੜ੍ਹਿਆ ਹੈ ਉਹਦੇ ਤੁੱਲ ਨਹੀਂ ਹੋ ਸਕਦਾ। ਕਿਹੜਾ? ਉਹ ਗੁਰੂ ਕਾ ਸਿੱਖ ਕਹਿੰਦਾ, ਮੈਂ ਮੂਲ ਮੰਤਰ ਪੜ੍ਹਦਾ, ਮੂਲ ਮੰਤਰ। ਤੇ ਮੂਲ ਮੰਤਰ ਜਿਹੜਾ ਪੜ੍ਹਦਾ ਹੈ, ਨਿੱਕੇ ਮੋਟੇ ਮੰਤਰ ਉਹਦੇ ਨੇੜੇ ਨਹੀਂ ਆ ਸਕਦੇ। ਔਰ ਮਹਾਰਾਜ ਨੇ ਜੋ ਬਚਨ ਕਹੇ ਤੇ ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਨੇ, ਸਤਿਗੁਰ ਸ਼ਬਦ ਸੁਰਤ ਲਿਵ ਮੂਲ ਮੰਤਰ, ਜਿਹਦੀ ਲਿਵ ਪਰਮਾਤਮਾ ਦੇ ਮੂਲ ਮੰਤਰ ਵਿੱਚ ਜੁੜ ਗਈ ਆ ਨਾ, ਕਹਿੰਦੇ ਆਨ ਤੰਤਰ ਮੰਤਰ ਕੀਨਾ ਸਿੱਖਨ ਪ੍ਰਤੀਤ ਹੈ। ਹੋਰ ਕਿਸੇ ਜੰਤਰ ਮੰਤਰ ਦੀ ਸਿੱਖਾਂ ਨੂੰ ਭਰੋਸਾ ਨਹੀਂ, ਸਿੱਖ ਉਹਦੇ ਤੇ ਕਰਦੇ। ਗੁਸਤਾਖੀ ਮਾਫ ਅੱਜ ਕੱਲ ਬਹੁਤ ਆ ਅੰਦਰ ਲਾਰਾ ਉਧਰ ਨੂੰ ਹੀ ਬੱਝਾ ਉਸੇ ਪਾਸੇ। ਜਿਹੜਾ ਗੁਰੂ ਦਾ ਮੰਤਰ ਹੈ ਨਾ, ਮੂਲ ਮੰਤਰ, ਵਾਹਿਗੁਰੂ ਮੰਤਰ, ਉਹਨੂੰ ਜਪਣ ਨੂੰ ਕੋਈ ਤਿਆਰ ਨਹੀਂ, ਉੱਤੇ ਭਰੋਸਾ ਨਹੀਂ ਰਹਿ ਗਿਆ। ਚੱਲੀਏ ਫਲਾਨਾ ਬਾਬਾ ਫੂਕਾਂ ਮਾਰੇਗਾ, ਫਿਰ ਕੰਮ ਲੋਟ ਆਵੇਗਾ, ਉਧਰ ਨੂੰ ਚੱਲ ਪਏ ਆ, ਫਲਾਨਾ ਬਾਬਾ ਤਾਗਾ ਬਣਾਵੇਗਾ, ਉਧਰ ਨੂੰ ਤੁਰ ਪਏ ਆ। ਜਿਹੜਾ ਸਾਡਾ ਧਰਮ ਨਾਲ ਸੰਬੰਧ ਹੀ ਕੋਈ ਨਹੀਂ ਸੀ, ਜਿੱਧਰੋਂ ਗੁਰੂ ਨੇ ਮੋੜਿਆ ਸੀ, ਫਿਰ ਮਹਾਰਾਜ ਕਹਿੰਦੇ ਚੰਗਾ ਇੱਧਰ ਵੇਖ ਲਾ, ਫਿਰ ਉਧਰ। ਔਰ ਜਿਹੜਾ ਦੇ ਵਿੱਚ ਪਿਆਰ ਰਹਿੰਦਾ ਹੈ। ਮਹਾਰਾਜ ਕਹਿੰਦੇ ਕਾਮ, ਕ੍ਰੋਧ, ਮਦ, ਮਾਨ, ਮੋਹ ਔਰ ਕਾਮਨਾਵਾਂ, ਸਵੈ ਕਾਮਨਾਵਾਂ। ਕਾਮ ਦੀ ਗੱਲ ਚੱਲੇਗੀ, ਅਸੀਂ ਇੱਕ ਵਿਸ਼ੇ ਤੇ ਜਾ ਕੇ ਰੁਕ ਜਾਂਦੇ ਆ। ਵਿਦਵਾਨ ਸੱਜਣ ਕਹਿੰਦੇ ਕਾਮ ਕਾਮ ਸਭ ਕੋ ਕਹੈ, ਕਾਮ ਨਾ ਜਾਣੈ ਕੋਏ, ਜੇਤੀ ਮਨ ਕੀ ਕਾਮਨਾ ਕਾਮ ਕਹਾਵੈ ਸੋਏ। ਜਿੰਨੀਆਂ ਕਾਮਨਾਵਾਂ ਅੰਦਰ ਉਪਜਦੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਹੀ ਔਰ ਕ੍ਰੋਧ ਔਰ ਹਿਰਦੇ ਦੇ ਵਿੱਚੋਂ ਕ੍ਰੋਧਿਤ ਹੋਣਾ, ਕਾਮਨਾ ਪੂਰੀ ਨਹੀਂ ਹੋਈ ਉਹਦੇ ਤੇ ਕ੍ਰੋਧਿਤ ਹੋ ਜਾਣਾ, ਮਦ ਮਾਨ, ਮਦ ਹੰਕਾਰ। ਕਹਿਣ ਲੱਗੇ ਹੰਕਾਰੀ ਹੁੰਦਾ ਜਦੋਂ ਕੁਛ ਪਾ ਲਿਆ, ਜਬ ਕਛ ਪਾਵਤ ਤਬ ਗਰਬ ਕਰਤਾ ਹੈ, ਹੰਕਾਰ ਆ ਗਿਆ ਅੰਦਰ, ਮੋਹ ਆਪਣਿਆਂ ਦਾ, ਦੂਜਿਆਂ ਦਾ ਨਹੀਂ। ਔਰ ਮਹਾਰਾਜ ਸਾਹਿਬ ਕਹਿੰਦੇ ਇਹ ਜਿਹੜਾ ਕਾਮ, ਕ੍ਰੋਧ, ਮਦ, ਹੰਕਾਰ, ਸਵੈਮਾਨ, ਮੋਹ, ਇਹ ਬਿਨਸੈ, ਇਹ ਜੀਵਨ ਵਿੱਚੋਂ ਨਾਸ਼ ਹੁੰਦਾ, ਅਨਰਾਗੈ। ਔਰ ਜਿਹੜਾ ਰੱਬ ਦਾ ਪਿਆਰਾ ਅਨਰਾਗੇ ਮੈਨਾ ਦਵੈਸ਼ ਤੋਂ ਰਹਿਤ ਹੋ ਜਾਣਾ, ਉਹਦੇ ਅੰਦਰ ਦਵੈਸ਼ ਨਹੀਂ ਰਹਿੰਦੀ। ਇਹਦਾ ਤਿਆਗੀ ਹੋ ਕੇ ਪ੍ਰਭੂ ਵੱਲ ਨੂੰ ਚੱਲਦਾ ਸਿਮਰਨ ਦੇ ਨਾਲ। ਕਾਮ, ਕ੍ਰੋਧ, ਹੰਕਾਰ ਬਿਨਸੈ, ਮਿਟੈ ਸਗਲ ਉਪਾਦ। ਸਾਰੀਆਂ ਆਦੀਆਂ ਵਿਆਧੀਆਂ ਅੰਦਰੋਂ ਮਿਟਦੀਆਂ ਨੇ। ਗੁਰੂ ਹਜ਼ੂਰ ਅਰਜ਼ੋਈ ਕਰਦਾ, ਕਾਮ, ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਿਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਵਾਹਿਗੁਰੂ ਕਿਰਪਾ ਕਰ ਔਰ ਅਸੀਂ ਬਚ ਜਾਈਏ ਇਹਨਾਂ ਤੋਂ, ਤੂੰ ਬਚਾ। ਆਨੰਦ ਮਗਨ ਰਸ ਰਾਮ ਰੰਗ, ਨਾਨਕ ਸਰਨਾਗੈ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਦੀ ਮੋਹਰ ਛਾਪ ਲਾ ਕੇ ਕਹਿੰਦੇ ਆ, ਫਿਰ ਅੰਦਰ ਆਨੰਦ ਚ ਮਗਨਤਾ ਹਾਸਲ ਹੋਵੇਗੀ, ਫਿਰ ਆਨੰਦ ਦੇ ਵਿੱਚ ਲੀਨ ਹੋ ਜਾਵੇਗਾ, ਫਿਰ ਕਹੇਗਾ ਆਨੰਦ ਹੀ ਆਨੰਦ ਹੈ। ਫਿਰ ਕਹੇਗਾ ਆਨੰਦ ਭਇਆ ਮੇਰੀ ਮਾਏ, ਕਦੋਂ ਸਤਿਗੁਰੂ ਮੈਂ ਪਾਇਆ। ਹੁਣ ਸਤਿਗੁਰੂ ਦੀ ਪ੍ਰਾਪਤੀ ਆਨੰਦ ਹੀ ਹੋ ਗਿਆ। ਉਹ ਰਸ ਰਾਮ ਪ੍ਰਭੂ ਦੇ ਨਾਮ ਦਾ, ਪ੍ਰਭੂ ਦੇ ਸਿਮਰਨ ਦਾ ਅੰਦਰ ਰਸ ਤੇ ਉਹਦਾ ਰੰਗ ਪ੍ਰੇਮ ਦੇ ਵਿੱਚ ਔਰ ਐਨ ਮਗਨ ਹੋ ਗਿਆ। ਸਰਨਾਗੈ, ਇਹ ਉਹਦੀ ਅਵਸਥਾ ਹੈ ਜਿਹੜਾ ਸ਼ਰਨ ਵਿੱਚ ਆਉਂਦਾ ਹੈ, ਤੇ ਪ੍ਰਭੂ ਵੱਲ ਨੂੰ ਚੱਲਦਾ ਹੈ, ਉਹਦੇ ਰੰਗ ਵਿੱਚ ਮਗਨ ਤਾਂ ਮਸਤ ਹੋ ਕੇ, ਖੀਵਾ ਹੋ ਕੇ ਉਹਦੇ ਗੁਣਾਂ ਨੂੰ ਗਾਉਂਦਾ ਮਿਲ ਜਾਂਦਾ ਹੈ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਨੇ ਸਾਡੇ ਤੇ ਮਿਹਰ ਕਰਦਿਆਂ ਸਾਨੂੰ ਪਾਵਨ ਪਵਿੱਤਰ ਬਚਨਾਂ ਦੇ ਦੁਆਰਾ ਸੂਝ ਬੂਝ ਬਖਸ਼ੀ ਏ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਬਖਸ਼ਣ ਜੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ। ਸਤਿਗੁਰੂ ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ, ਸਭਨਾਂ ਨੂੰ ਸੁਮੱਤ ਬਖਸ਼ਿਸ਼ ਕਰਨ, ਸਾਨੂੰ ਵੀ ਸੂਝ ਆਵੇ, ਅਸੀਂ ਗੁਰੂ ਵੱਲ ਨੂੰ ਚੱਲੀਏ, ਗੁਰੂ ਗੁਰੂ ਜਪਿਆ ਕਰੀਏ, ਗੁਰਬਾਣੀ ਤੇ ਭਰੋਸਾ ਕਰੀਏ ਤੇ ਗੁਰੂ ਨੂੰ ਆਪਣੇ ਹਿਰਦੇ ਅੰਦਰ ਵਸਾਈਏ। ਜਿੱਥੇ ਬਾਹਰੋਂ ਗੁਰੂ ਕੋਲ ਚੱਲ ਕੇ ਆਉਣੇ ਆ, ਉੱਥੇ ਅੰਦਰੋਂ ਵੀ ਗੁਰੂ ਵੱਲ ਨੂੰ ਚੱਲਣ ਦਾ ਯਤਨ ਕਰਿਆ ਕਰੀਏ, ਅੰਦਰੋਂ ਵੀ ਬਦਲਾਅ ਲਿਆਈਏ, ਅੰਦਰੋਂ ਵੀ ਚਿਤਵਣੀ ਬਦਲੇ, ਸੋਚ ਬਦਲੇ, ਸਮਝ ਬਦਲੇ, ਤਾਂ ਹੀ ਸਤਿਗੁਰੂ ਨਾਲ ਮਿਲਾਪ ਹੋਵੇਗਾ, ਸਾਡਾ ਆਇਆ ਹੋਇਆ ਸਫਲਾ ਹੋਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।